ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਪੈਰਿਸ ਦੇ ਵਿੱਚ ਦੂਜੀ ਵਾਰ। ਹੈਰੀ ਭਾਜੀ, ਇਹ ਭਾਜੀ ਕੋ ਆਪਾਂ ਰਹਿੰਦੇ ਆ ਪੈਰਿਸ ਦੇ ਵਿੱਚ ਤੇ ਆ ਦੂਜੀ ਵਾਰੀ ਆਪਾਂ ਆਏ ਆ ਪੈਰਿਸ ਤੇ ਇੱਥੇ ਲੱਗਾ ਹੋਇਆ ਵਾ ਮੇਲਾ।
Welcome to Paris.
ਇਹ ਸਾਲ 'ਚ ਇੱਕ ਵਾਰੀ ਲੱਗਦਾ ਵਾ। ਅੱਜ ਇਹ ਵੀ ਸਾਨੂੰ ਦੇਖਣ ਦਾ ਮੌਕਾ ਮਿਲ ਗਿਆ।
ਚਲੋ ਵਧੀਆ, ਨਾਲੇ ਇਸ ਬਹਾਨੇ ਨਾਲੇ ਮੇਲਾ ਦੇਖਿਆ ਜਾਂਦਾ, ਨਾਲੇ ਪੈਰਿਸ ਘੁੰਮਿਆ ਜਾਂਦਾ।
ਅਚਾਨਕ ਹੀ ਆਏ ਸੀ ਇੱਥੇ ਭਗਵਾਨ ਮੇਲਾ ਦੇਖਿਆ। ਤੇ ਅੱਜ ਮੌਸਮ ਵੀ ਬਾਰਿਸ਼ ਵਾਲਾ ਹੋਇਆ ਹੋਇਆ। ਛਤਰੀ ਉਹਦਾ ਰੱਖੀ ਨਾ ਭਾਜੀ, ਅੰਬ੍ਰੇਲਾ ਰੱਖੀ ਹੋਈ ਆ।
ਹਾਂਜੀ ਹਾਂਜੀ, ਛਤੜੀ ਰੱਖੀ ਹੋਈ ਆ।
ਆਹ ਦੇਖੋ, ਐਦਾਂ ਦੀ ਚਾਹੀਦੀ ਨਿੱਕੀ ਜੀ।
ਨਹੀਂ, ਹੁਣ ਨਵੀਂ ਖਰੀਦਣੀ ਪੈਣੀ ਹੈ ਨਾ ਫਿਰ, ਉਹਤੇ ਵੀ ਪੱਚੀ ਤੀਹ ਹਜ਼ਾਰ ਖਰਚਣੇ ਪੈਣੇ ਫਿਰ।
ਆ ਆਇਆ ਤੇ ਮੈਂ ਯੂਰਪ ਅੱਜ ਕਾਫੀ ਦਿਨ ਹੋ ਗਏ ਆ, ਬਟ ਅੱਜ ਵਲੌਗ ਦੁਬਾਰਾ ਸ਼ੁਰੂ ਕੀਤਾ।
ਵੇਖ ਲਓ ਭਾਜੀ, ਆਪਣੇ ਇੰਡੀਆ ਵੀ ਇਦਾਂ ਦਾ ਭੰਗੜਾ ਲੱਗਦਾ, ਇੱਥੇ ਫਰਾਂਸ ਦੇ ਵਿੱਚ ਵੀ ਲੱਗਾ ਹੋਇਆ।
ਹਾਂ, ਵਧੀਆ ਨਾ ਇੱਥੇ, ਪਰ ਸੇਫਟੀ ਬਹੁਤ ਜ਼ਿਆਦਾ। ਦੇਖੋ ਨਾ ਕਿੱਦਾਂ ਪ੍ਰੋਪਰ ਬੰਦ ਆ।
ਹਾਂ, ਸੇਫਟੀ ਸੇਫਟੀ ਬਹੁਤ ਹੈ।
ਆ ਦੇਖੋ, ਤੁਹਾਨੂੰ ਥੋੜਾ ਜਿਹਾ ਆਪਾਂ ਜ਼ੂਮ ਕਰਦੇ ਨਾ, ਆ ਦੇਖੋ, ਹੂੰ ਪੂਰਾ ਬੰਦ ਕੀਤਾ ਹੋਇਆ ਇਹਨਾਂ ਨੇ ਨਾ।
ਹਾਂ, ਸੇਫਟੀ ਬਹੁਤ ਵਧੀਆ ਇੱਥੇ। ਹੂੰ, ਸੇਫਟੀ ਪੂਰੀ ਇੱਥੇ ਭਾਜੀ।
ਵਾਹ, ਚੱਲਦਾ ਬਹੁਤ ਸਲੋ ਸਲੋ ਨਾ, ਮੈਨੂੰ ਲੱਗਦਾ ਇਹ ਸਲੋ ਤਾਂ ਚੱਲਦਾ ਹੋਣਾ, ਇਹ ਪੈਰਿਸ ਦਾ ਵਿਊ ਦਿਖਾਉਂਦਾ ਹੋਣਾ ਨਾ।
ਇਹ ਸਭ ਇਹ ਹਾਂ,
ਤਾਂ ਬੱਚਿਆਂ ਦੇ ਲੱਗੀਆਂ ਹੋਈਆਂ ਗੱਡੀਆਂ ਵਗੈਰਾ। ਉਹ ਲੈ ਚੜ ਗਿਆ ਬ੍ਰਿਜ ਤੇ। ਓ ਘੈਂਟ ਆ ਜੀ, ਇੰਜੋਏ ਕਰਦੇ ਗੋਰਿਆਂ ਦੇ ਨਿਆਣੇ। ਅੱਜ ਹੈਗਾ ਵਾ ਐਤਵਾਰ ਤੇ ਜੁਲਾਈ ਵੀਹ ਜੁਲਾਈ ਅੱਜ ਦੋ ਹਜ਼ਾਰ ਪੱਚੀ। ਲੋ ਜੀ, ਗਨ ਸ਼ੂਟ।
ਆਹ ਵੇਖ ਲਓ, ਗੰਨਾ ਵੀ ਹੈ। ਦੋ ਗਿਫਟ ਮਿਲੇਗਾ ਜੋ ਕਹੋਗੇ, ਨੰਬਰ ਨਿਕਲੇਗਾ।
ਹੂੰ ਹੂੰ
ਗੁੱਡ।
ਉਹ ਕਰਦੇ ਸ਼ਿਕਾਰ, ਕਰਦੇ ਸ਼ਿਕਾਰ। ਸੋ ਆਪਾਂ ਹੁਣ ਤੁਹਾਨੂੰ ਇਦਾਂ ਹੀ ਸਾਰੇ ਮੇਲੇ ਦਾ ਵਿਊ ਦਿਖਾਉਂਦੇ ਆ ਉੱਪਰ ਚੱਕ ਕੇ। ਪੈਰਿਸ ਵਿੱਚ ਡਰ ਤਾਂ ਲੱਗਦਾ ਵੈਸੇ, ਇੱਥੇ ਚੋਰੀ ਦਾ ਬਹੁਤ ਮਾਹੌਲ ਆ। ਤੇ ਇੱਧਰਲੀ ਸਾਈਡ ਹੈਗਾ ਵਾ ਗਾਰਡਨ, ਤੇ ਇਹ ਗਾਰਡਨ ਆ ਤੇ ਇੱਧਰ ਲੱਗਾ ਹੋਇਆ ਮੇਲਾ।
ਆਹ ਇਹ ਤੁਹਾਨੂੰ ਉਹ ਵੀ ਦਿਖਾਣੇ ਆ।
ਕਾਫੀ ਰਸ਼ ਆ ਅੱਜ ਸੰਡੇ ਦਾ ਕਰਕੇ, ਤੇ ਉਹ ਕਾਫੀ ਅੱਗੇ ਤੱਕ ਹੈਗਾ ਹੋਰ ਵੀ। ਤੇ ਆਪਾਂ ਹੁਣ ਚੱਲਦੇ ਆ ਗਾਰਡਨ ਵਾਲੀ ਸਾਈਡ। ਵੈਦਰ ਬੜਾ ਘੈਂਟ ਹੈ ਨਾ, ਨਹੀਂ
ਹੂੰ, ਦੇਖਣ ਵਾਲੀਆਂ ਇਦਾਂ ਦੀਆਂ ਚੀਜ਼ਾਂ ਦੇਖਣ ਵਾਲੀਆਂ ਬਹੁਤ ਹੁੰਦੀਆਂ।
ਕਾਫੀ ਰਸ਼ ਆ ਅੱਜ ਸੰਡੇ ਦਾ ਕਰਕੇ। ਤੇ ਆਪਾਂ ਹੁਣ ਚੱਲਦੇ ਅੱਗੇ, ਤੇ ਉਹ ਸਾਹਮਣੇ ਅੱਗ ਜੀ ਲੱਗਦੀ ਨਾ, ਉਹ ਅੱਗ ਨਹੀਂ ਆਏ, ਇਹ ਲਾਈਟਾਂ ਲੱਗੀਆਂ ਹੋਈਆਂ ਤੇ ਆ ਸਮੋਕ ਨਿਕਲਦੀ ਆ। ਬਹੁਤ ਹੀ ਸੋਹਣਾ ਲੱਗਦਾ ਹੈ ਵੀ। ਵੈਸੇ ਰਸ਼ ਬਹੁਤ ਹੈ ਇੱਥੇ ਅੱਜ। ਹੂੰ ਸਾਰੇ ਫੋਟੋ ਸ਼ੂਟ ਵਗੈਰਾ ਕਰ ਰਹੇ ਆ। ਬਹੁਤ ਹੀ ਸ਼ਾਨਦਾਰ ਨਜ਼ਾਰਾ। ਵੈਦਰ ਹੋ ਗਿਆ ਘੈਂਟ ਤੇ ਚੱਲਣ ਚੱਲਣ ਦਾ ਫੋਟੋ ਸ਼ੂਟ। ਹਵਾ ਬਹੁਤ ਤੇਜ਼ ਚੱਲਣ ਡਈ ਆ।
ਧਿਆਨ।
ਸੋ ਇਹ ਸੀ ਮੇਲੇ ਦਾ ਵਿਊ। ਕੁਝ ਖਾ ਪੀ ਲਈਏ ਪਹਿਲਾਂ, ਫਿਰ ਆਪਾਂ ਜਾਵਾਂਗੇ ਤੁਹਾਨੂੰ ਲੈ ਕੇ ਕਿਤੇ ਹੋਰ। ਚੱਲੀਏ ਭਾਜੀ, ਮੇਲੇ ਤੋਂ ਬਾਹਰ ਨਿਕਲੀਏ ਹੁਣ।
ਹਾਂ, ਜ਼ਰੂਰ ਜ਼ਰੂਰ, ਚਲੋ ਚਲੋ ਭਾਜੀ।
ਮੇਲੇ ਦਾ ਵਿਊ ਬਹੁਤ ਸ਼ਾਨਦਾਰ ਸੀ, ਜਿੰਨਾ ਵੀ ਤੁਹਾਨੂੰ ਦਿਖਾਇਆ ਬਹੁਤ ਵਧੀਆ ਸੀ ਇੱਥੇ। ਤੇ ਇਹ ਹੈ ਗਾਰਡਨ।
ਤੇ ਕੋਈ ਨਹੀਂ, ਨੈਕਸਟ ਵੀਡੀਓ 'ਚ ਮਿਲਾਂਗੇ।
ਹਾਂ, ਨੈਕਸਟ ਵੀਡੀਓ 'ਚ ਆਪਾਂ ਫੇਰ ਦੁਬਾਰਾ ਹੁਣ ਆਪਾਂ ਤੁਹਾਨੂੰ ਹੋਰ ਕਿਤੇ ਲੈ ਕੇ ਜਾਂਦੇ ਹਾਂ ਪੈਰਿਸ ਦਾ।
ਤੇ
ਕੋਸ਼ਿਸ਼ ਇਹ ਕਰੂੰਗਾ ਜੋ ਪਿਛਲੇ ਸਾਲ ਦੋ ਹਜ਼ਾਰ ਤੇਈ 'ਚ ਨਹੀਂ ਦਿਖਾ ਸਕਿਆ, ਦੋ ਹਜ਼ਾਰ ਪੱਚੀ 'ਚ ਦਿਖਾਊਂਗਾ। ਸੋ ਹੁਣ ਆਪਾਂ ਚੱਲਦੇ ਹਾਂ, ਨੈਕਸਟ ਆਏਗਾ ਵਾ ਇੱਥੇ ਗਾਰਡਨ ਬਹੁਤ ਵੱਡਾ ਵਾ, ਤੇ ਇੱਧਰ ਹੀ ਗਾਰਡਨ ਵਾਲੀ ਸਾਈਡ ਜਿੱਥੇ ਕਿ ਲੋ ਮਿਊਜ਼ੀਅਮ ਵੀ ਹੈਗਾ, ਉਹ ਪਿਛਲੇ ਸਾਲ ਦਿਖਾ ਚੁੱਕਾ ਸੀਗਾ। ਤੇ ਹੁਣ ਆਪਾਂ ਚੱਲਦੇ ਹਾਂ ਕਿਤੇ ਹੋਰ। ਪਹਿਲੋਂ ਖਾਈਏ ਆਪਾਂ ਲੰਗਰ ਪਾਣੀ ਛਕੀਏ ਨਾ, ਲੰਗਰ ਪਾਣੀ ਛਕਣ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਕਿਤੇ ਹੋਰ। ਤੇ ਸ਼ਾਮ ਨੂੰ ਆਪਾਂ ਆਈਫਲ ਟਾਵਰ ਵੀ ਜਾਣਾ ਫੇਰ ਦੁਬਾਰਾ, ਆਈਫਲ ਟਾਵਰ ਆਈਫਲ ਟਾਵਰ ਫੇਰ ਜਾਵਾਂਗੇ।
ਜ਼ਰੂਰ ਜ਼ਰੂਰ ਭਾਜੀ, ਅਲਫਾ ਟਾਵਰ ਚੱਲਾਂਗੇ, ਅਲਫਾ ਟਾਵਰ ਹੀ ਤੁਹਾਨੂੰ ਦਿਖਾਵਾਂਗੇ।
ਸੋ ਹੁਣ ਚੱਲਦੇ ਹਾਂ।